ਔਰਤ ਸਵੇਰੇ ਉੱਠ ਕੇ ਲੱਗੀ ਸੀ ਚਾਹ ਬਣਾਉਣ, ਇੱਕੋ ਦਮ ਨਿਕਲਿਆ ਆ ਛੇ ਫੁੱਟ ਲੰਬਾ ਜ਼ਹਿਰੀਲਾ ਸੱਪ। ਅਕਸਰ ਹੀ ਸੱਪਾਂ ਦਾ ਸਭ ਤੋਂ ਵੱਧ ਖਤਰਾ ਗਰਮੀ ਦੇ ਮੌਸਮ ਵਿੱਚ ਹੁੰਦਾ ਹੈ, ਕਿਉਂਕਿ ਗਰਮੀ ਵਿੱਚ ਇਹ ਰਿਹਾਇਸ਼ੀ ਇਲਾਕੇ ਅਤੇ ਠੰਡੀਆਂ ਥਾਵਾਂ ਵੱਲ ਜ਼ਿਆਦਾ ਆਉਂਦੇ ਨੇ। ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਿਜਲੀ ਵਾਲੇ ਇੰਡਕਸ਼ਨ ਹੀਟਰ ਕੋਲ ਇੱਕ ਸੱਪ ਕਿਵੇਂ ਫਣ ਚੱਕੀ ਖੜਾ ਏ। ਦਰਅਸਲ ਇਸ ਪਰਿਵਾਰ ਦੀ ਔਰਤ ਸਵੇਰੇ ਉੱਠ ਕੇ ਜਦੋਂ ਚਾਹ ਬਣਾਉਣ ਲੱਗੀ ਤਾਂ ਜਦੋਂ ਇੰਡਕਸ਼ਨ ਹੀਟਰ ਨੂੰ ਚਲਾਇਆ ਤਾਂ ਉਸ ਦੇ ਹੇਠੋਂ ਇੱਕੋ ਦਮ ਜ਼ਹਿਰੀਲਾ ਸੱਪ ਨਿਕਲ ਆਇਆ। ਔਰਤ ਇੱਕੋ ਦਮ ਡਰ ਕੇ ਚੀਕਾਂ ਮਾਰਨ ਲੱਗੀ, ਜਿਸ ਤੋਂ ਬਾਅਦ ਪਰਿਵਾਰ ਦੇ ਹੋਰ ਮੈਂਬਰ ਮੌਕੇ ਤੇ ਆਏ ਅਤੇ ਜਦੋਂ ਤੱਕ ਉਹ ਸੱਪ ਨੂੰ ਮਾਰਨ ਲੱਗੇ ਉਦੋਂ ਤੱਕ ਸੱਪ ਕੰਧ ਤੇ ਚੜ੍ਹ ਗਿਆ, ਜਿਸ ਦੀ ਕਿ ਲੰਬਾਈ ਛੇ ਫੁੱਟ ਦੇ ਕਰੀਬ ਸੀ। ਸੋ ਅਕਸਰ ਹੀ ਕਈ ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਸੱਪ ਕੰਧਾਂ ਉੱਪਰ ਜਾਂ ਛੱਤਾਂ ਉੱਪਰ ਨਹੀਂ ਚੜ੍ਹਦੇ, ਤਾਂ ਉਹ ਇੱਕ ਵਾਰ ਇਸ ਵੀਡੀਓ ਨੂੰ ਜ਼ਰੂਰ ਦੇਖ ਲੈਣ। ਸੋ ਇਸ ਪਰਿਵਾਰ ਦੀ ਖੁਸ਼ਕਿਸਮਤੀ ਸੀ ਕਿ ਕੋਈ ਵੀ ਅਣਹੋਣੀ ਘਟਨਾ ਨਹੀਂ ਹੋਈ। ਸੋ ਤੁਸੀਂ ਵੀ ਜੇਕਰ ਸਵੇਰੇ ਜਲਦੀ ਉੱਠ ਕੇ ਕੋਈ ਕੰਮ ਕਰਦੇ ਹੋ ਤਾਂ ਪਹਿਲਾਂ ਇੱਕ ਵਾਰ ਧਿਆਨ ਨਾਲ ਨਿਗਾਹ ਜ਼ਰੂਰ ਮਾਰ ਲਿਆ ਕਰੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਦੀ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।